ਲੈ ਵੀ ਦੋਸਤੋ, ਤੁਹਾਨੂੰ ਦਿਖਾਉਣ ਜਾ ਰਿਹਾ ਨਰਕ ਸੁਰਗ, ਜੋ ਕਿ ਬਾਈ ਬਹੁਤ ਹੀ ਵਧੀਆ ਕਲਾ ਹੈ।
ਹਾਂਜੀ, ਲਓ ਜੀ, ਅਸੀਂ ਪਹੁੰਚ ਗਏ ਹਾਂ ਸਾਡੇ ਬਾਈ ਜੀ ਗੁਰਮੇਲ ਸਿੰਘ ਜੀ ਮਾਨਸਾ, ਜਿਨ੍ਹਾਂ ਨੇ ਨਰਕ ਸਵਰਗ ਜੋ ਵੀ ਆਪਣੀ ਪੂਰੀ ਜ਼ਿੰਦਗੀ ਹੈ, ਜ਼ਿੰਦਗੀ ਦਾ ਡਾਟਾ ਕਿੱਦਾਂ ਤਿਆਰ ਕੀਤਾ, ਹੁਣ ਤੁਹਾਨੂੰ ਥੋੜ੍ਹੇ ਟਾਈਮ ਤੱਕ ਦੱਸਣ ਲੱਗਾਂਗੇ। Thank you very much. ਲਓ ਬਾਈ ਜੀ, ਅਸੀਂ ਸਾਡੇ ਕਲਾ ਦੇ ਪਾਤਰ ਬਹੁਤ ਹੀ ਮਸ਼ਹੂਰ ਗੁਰਮੇਲ ਮਾਨਸਾ ਜੀ ਵਾਲੇ, ਗੀਤਕਾਰ ਵੀ ਨੇ ਤੇ ਕਲਾ ਦੇ ਪਾਤਰ ਵੀ ਨੇ, ਤੇ ਮੈਂ ਇਹਨਾਂ ਕੋਲੇ ਪਹੁੰਚਿਆ ਇਹਨਾਂ ਦੀ ਇੰਟਰਵਿਊ ਲੈਣ ਵਾਸਤੇ। ਹਾਂਜੀ ਗੁਰਮੇਲ ਮਾਨਸਾ ਜੀ, ਤੁਸੀਂ ਮਤਲਬ ਕਦੋਂ ਤੋਂ ਇਹ ਕੰਮ ਸ਼ੁਰੂ ਕੀਤਾ ਤੇ ਮਾੜਾ ਚਾਨਣਾ ਪਾਓਗੇ ਸਾਡੇ ਰੱਬ ਵਰਗੇ ਸਰੋਤਿਆਂ ਨੂੰ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਜੀ ਸ਼ੁਰੂ ਤਾਂ ਕੀਤਾ ਜੀ 99 ਚ।
ਠੀਕ ਹੈ ਜੀ।
ਊਂ ਇਹ ਤਾਂ ਸਾਰੇ ਤੇ 17 ਸਾਲ ਲੱਗੇ ਨੇ।
17 ਸਾਲ।
ਸਾਰਾ ਲੱਕੜੀ ਦਾ ਸਮਾਨ ਹੈ ਇਹ।
ਠੀਕ ਹੈ ਜੀ।
ਤੇ ਹੁਣ ਥੋੜ੍ਹੀ ਬਾਂਹ ਹੱਲ ਗਈ ਸੀ, 2-3 ਸਾਲ ਕੰਮ ਨਹੀਂ ਹੋਇਆ ਸੀ। ਹੁਣ ਮਹਾਰਾਜ ਦੀ ਕਿਰਪਾ ਹੋ ਗਈ, ਹੁਣ ਫੇਰ ਕਰ ਰਹੇ ਹਾਂ, ਹੋਰ ਨਵਾਂ ਬਣ ਰਿਹਾ।
ਹਾਂ, ਦੂਸਰੀ ਗੱਲ ਬਾਈ ਜੀ ਇਹ ਵੀ ਹੈ, ਸਾਡੇ ਚੈਨਲ ਰਾਹੀਂ ਜੇ ਕੋਈ ਹੈਲਪ ਕਰਨੀ ਚਾਹੁੰਦਾ ਬਾਈ ਜੀ ਦੀ, ਤਾਂ ਤੁਸੀਂ ਬੇਸੋਚ ਹੋ ਕੇ ਮਤਲਬ ਇਹਨਾਂ ਦੇ ਨੰਬਰ ਤੇ ਗੱਲ ਕਰਕੇ ਜਾਂ ਮਤਲਬ ਸਾਡੇ ਚੈਨਲ ਰਾਹੀਂ ਵੀ ਤੁਸੀਂ ਇਹਨਾਂ ਦੀ ਮਦਦ ਕਰ ਸਕਦੇ ਹੋ। ਜੋ ਇਹਨਾਂ ਨੂੰ ਕੋਈ ਵੀ ਮੇਰਾ ਵੀਰ ਮਦਦ ਕਰੂਗਾ ਤਾਂ ਡਾਇਰੈਕਟ ਇਹਨਾਂ ਕੋਲੇ ਉਹਨਾਂ ਨੂੰ ਮਤਲਬ ਕਿ ਮਾਣ ਸਨਮਾਨ ਜੋ ਵੀ ਪਿਆਰ ਹੁੰਦਾ ਤਾਂ ਦਿੱਤਾ ਜਾਊਗਾ। ਠੀਕ ਹੈ ਜੀ।
ਹਾਂਜੀ, ਮੇਰਾ ਨੰਬਰ ਹੈ ਜੀ 9815513301।
ਦੁਬਾਰੇ ਫੇਰ ਬੋਲ ਦਿਓ ਜੀ ਇੱਕ ਵਾਰੀ।
9815513301।
ਨਾਮ ਹੈ ਜੀ ਗੁਰਮੇਲ ਸਿੰਘ ਮਾਨਸਾ ਵਾਲਾ।
ਹਾਂਜੀ।
ਜੱਦੀ ਪਿੰਡ ਚੀਮਾ, ਹੁਣ ਪਿੰਡ ਰਹਿੰਦੇ ਆ ਜੀ ਇਹ ਚੀਮਾ ਮੰਡੀ ਮੇਂ।
ਹਾਂਜੀ।
ਤੇ ਲਓ ਜੀ, ਹੁਣ ਤੁਹਾਨੂੰ ਨਰਕ ਸਵਰਗ ਦੀਆਂ ਸਾਰੀਆਂ ਗੱਲਾਂ ਬਾਤਾਂ ਦਿਖਾਉਣ ਲੱਗੇ ਆ ਤੇ ਦੇਖਣਾ ਜਰਾ ਧਿਆਨ ਨਾਲ। ਹਾਂਜੀ, ਸ਼ੁਰੂ ਕਰ ਦਿਓ ਜੀ।
ਇਹ ਜਿਵੇਂ ਪੁਰਾਣੇ ਵਿਰਸੇ ਆ ਗਏ ਪਹਿਲਾਂ ਜੀ, ਇਹ ਸਰਵਣ ਭਗਤ ਆਪਦੇ ਮਾਂ ਪਿਓ ਨੂੰ ਯਾਤਰਾ ਤੇ ਲਈ ਜਾਂਦਾ।
ਹਾਂਜੀ, ਹਾਂਜੀ।
ਜਿਵੇਂ ਕਹਾਵਤ ਹੈ ਵੀ ਪੁੱਤ ਹੋਵੇ ਤਾਂ ਸਰਵਣ ਵਰਗਾ, ਨਹੀਂ ਹੋਵੇ ਨਾ।
ਠੀਕ ਹੈ।
ਉਹ ਜੇਲ੍ਹ ਵਿੱਚ ਸਰਦਾਰ ਭਗਤ ਸਿੰਘ ਜੀ ਨੇ।
ਜੀ।
ਉਹ ਬੀਬੀ ਰਚਨੀ ਹੈ ਜਿਹੜੀ ਪਿੰਗਲੇ ਨੂੰ ਵਿਆਹੀ ਸੀ।
ਠੀਕ ਹੈ ਜੀ।
ਕੁੜੀਆਂ ਅੱਗੇ ਐਂ ਖੂਹ ਤੋਂ ਪਾਣੀ ਲਿਆਉਂਦੀਆਂ।
ਹਾਂਜੀ।
ਤੌੜਿਆਂ 'ਚ ਇਹ ਝੌਰ ਹੁੰਦੇ, ਬਾਲਟੀ ਨਾਲ, ਡੋਲ ਵੀ ਕਹਿੰਦੇ ਆ, ਉਹਦੇ ਨਾਲ ਪਾਉਂਦੇ। ਇਹ ਟਿੰਡਾਂ ਵਾਲੇ ਖੂਹ ਕਹਿੰਦੇ ਆਪਾਂ, ਹਲਟ ਖੇਤੀ ਨੂੰ ਪਾਣੀ ਦਿੰਦੇ।
ਹਾਂਜੀ।
ਉਹ ਕੁੜੀ ਨਲਕਾ ਗੇੜ ਕੇ ਪਾਣੀ ਭਰਦੀ, ਕਿਸਾਨ ਊਠ ਗੱਡੀ ਲਈ ਜਾਂਦਾ ਹੈ। ਇਹ ਝੌਰੀ ਅੱਗੇ ਪਿੰਡਾਂ 'ਚ ਭੱਠੀਆਂ ਚੜ੍ਹਦੀਆਂ, ਦਾਣੇ ਭੁੰਨਦੀ।
ਹਾਂਜੀ।
ਇਹ ਮਦਾਰੀ ਐਂ ਖੇਡਾਂ ਪਾਉਣ ਆਉਂਦੇ ਬਾਂਦਰ ਬਾਂਦਰੀ ਦਾ।
ਹਾਂਜੀ, ਹਾਂਜੀ।
ਉਹ ਊਧਮ ਸਿੰਘ ਜੀ ਨੇ ਉਹ ਜਨਰਲ ਡਾਇਰ ਮਾਰਿਆ ਲੰਡਨ ਜਾ ਕੇ।
ਵਾਹ ਜੀ ਵਾਹ।
ਇਹ ਲੌਂਗੋਵਾਲ ਦੀਆਂ ਤੀਆਂ, ਇਹ ਜਿਉਣਾ ਮੌੜ ਜੀ। ਜੀ, ਸਾਰਿਆਂ ਤੋਂ ਵੱਡੀ ਸਰਕਸ ਇਹ ਸੀਗੀ ਜੀ। ਇਹ ਡੁੱਬ ਗਈ ਸੀ, ਇਹਨੂੰ ਡੁੱਬੀ ਨੂੰ 50 ਸਾਲ ਹੋ ਗਏ ਕੋਈ।
ਵਾਹ ਜੀ ਵਾਹ ਜੀ ਵਾਹ।
ਉਦੋਂ ਮੈਂ 15 ਕੁ ਸਾਲ ਦਾ ਸੀ, ਹੁਣ ਮੈਨੂੰ 66ਵਾਂ ਸਾਲ ਹੈ।
ਵਾਹ ਜੀ ਵਾਹ।
ਤੇ ਇਹ ਉਹੀ ਸੀਨ ਦਿਖਾਏ ਆ ਮੇਨ। ਇਹਦਾ ਨਾਂ ਪੋਲੋ ਸੀਗਾ, ਕੁੜੀ ਦੇ ਨਾਂ ਤੇ ਸਰਕਸ ਸੀ ਕਹਿੰਦੇ ਵੀ।
ਠੀਕ ਹੈ ਜੀ।
ਇਹ ਸਮੁੰਦਰੀ ਜਹਾਜ਼ 'ਚ ਜਾਂਦੀ ਸੀ, ਉਹ ਜਹਾਜ਼ ਹੀ ਡੁੱਬ ਗਿਆ, ਸਾਰੀ ਖਤਮ ਹੋ ਗਈ।
ਓਹੋ।
ਇਹ ਮੈਂ ਮਾਨਸਾ ਤਿੰਨ ਵਾਰੀ ਦੇਖੀ ਹੋਈ ਹੈ।
ਵਾਹ ਜੀ ਵਾਹ।
ਇਹ ਸਾਰੇ ਸੀਨ ਮੇਨ ਉਹੀ ਦਿਖਾਏ ਨੇ, ਜਿਵੇਂ ਉਹ 'ਚ ਕੁੜੀਆਂ ਮੁੰਡੇ ਕੰਮ ਕਰਦੇ ਸੀ ਆਪ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਚਲੋ ਜੀ, ਅੱਗੇ ਨੂੰ ਥੋੜ੍ਹਾ ਜਿਹਾ।
ਇਹ ਉੱਤੇ ਸੁਰਗ ਦਿਖਾਇਆ ਜੀ, ਉਹਦਾ ਦ੍ਰਿਸ਼, ਥੱਲੇ ਨਰਕ ਜੀ। ਉਹ ਧਰਮਰਾਜ ਦਿਖਾਇਆ ਜੀ। ਪਹਿਲਾਂ ਬੰਦਾ ਉੱਥੇ ਜਾਂਦਾ, ਉਮਰ ਭੋਗ ਕੇ ਉਹ ਬਹੀ ਖਾਤਾ ਖੁੱਲ੍ਹਦਾ। ਕਰਮਾਂ ਦੇ ਲੇਖੇ ਜੋਖੇ ਹੁੰਦੇ ਨੇ, ਪਾਪ ਪੁੰਨ ਤੋਲੇ ਜਾਂਦੇ ਆ। ਪਾਪ ਵੱਧ ਗਿਆ, ਕੰਡਿਆਂ ਵਾਲਾ ਗੇਟ ਆ, ਨਰਕਾਂ ਸਿੱਟ ਦਿੰਦੇ ਨੇ। ਚੰਗੇ ਕਰਮ ਕਰਦੇ ਆ, ਫੁੱਲਾਂ ਵਾਲੇ ਗੇਟ ਆਉਂਦੇ ਆ, ਫੁੱਲਾਂ ਦੀਆਂ ਵਰਖਾ ਹੁੰਦੀਆਂ ਨੇ। ਮਾਈ ਨਾਮ ਜਪਦੀ ਹੈ, ਬੱਚਾ ਇੱਕ ਲੱਤ ਤੇ ਖੜ੍ਹ ਕੇ ਪਾਠ ਕਰਦਾ। ਉਹ ਮਹਾਂਪੁਰਸ਼ ਉਦੋਂ ਆਉਂਦੇ ਆ, ਕਿਸੇ ਨਗਰ ਦਾ ਭਲਾ ਕਰਨਾ। ਇਹ ਇੱਕ ਜ਼ਿਮੀਂਦਾਰ ਸੀ, ਇਹਨੇ ਖਰਬੂਜਾ ਦਾਨ ਕਰਿਆ ਸੀ, ਉਮਰ ਭੋਗ ਕੇ ਗਿਆ, ਇਹਨੂੰ ਢੇਰ ਮਿਲੇ ਸੀ। ਆਪਾਂ ਇੱਕ ਪੁੰਨ ਕਰਦੇ ਹਾਂ, ਉੱਥੇ 10 ਗੁਣਾ ਵੱਧਦੇ ਨੇ। ਉਹ ਜਿਹੜੇ ਮੰਜੇ ਤੇ ਪਏ ਨੇ, ਕੋਈ ਮਾਂ ਪਿਓ ਦੀ ਸੇਵਾ ਕਰਦੇ ਨੇ, ਕੋਈ ਸਾਧੂ ਸੰਤਾਂ ਦੀ, ਫੇਰ ਐਂ ਸੇਵਾ ਹੁੰਦੀਆਂ ਨੇ ਸੁਰਗਾਂ 'ਚ ਵੀ, ਅਗਲੇ ਜਨਮ 'ਚ ਵੀ। ਉਹ ਜਿਹੜੇ ਮਿੱਠਾ ਪਾਣੀ ਪਿਆਉਂਦੇ ਆ ਗਰਮੀਆਂ 'ਚ, ਸੁਰਗਾਂ 'ਚ ਵੀ ਮੌਕੇ ਮਿਲਦੇ ਆ ਪਾਣੀ ਪਿਆਉਣ ਦੇ, ਨਾਮ ਜਪਣ ਦੇ। ਉੱਥੇ ਉਹ ਜਾਂਦਾ ਜਿਹੜਾ ਸ਼ਰਧਾ ਨਾਲ ਪਿਆਉਂਦਾ, ਸਾਰੇ ਨਹੀਂ ਜਾਂਦੇ ਜੀ।
ਠੀਕ ਹੈ ਜੀ।
ਇਹ ਇੱਕ ਪਤੀ ਪਤਨੀ ਨੇ, ਪਤੀ ਦੀ ਸੇਵਾ ਕਰਦੇ ਨੇ, ਆਏ ਵਾਰੀ ਸੁਰਗਾਂ 'ਚ ਆਉਂਦੇ ਆ। ਜਿਹੜੀ ਪਤਨੀ ਪਤੀ ਦੀ ਸੇਵਾ ਕਰਦੀ ਹੈ, ਉਹ ਕਦੇ ਨਰਕਾਂ 'ਚ ਨਹੀਂ ਜਾਂਦੇ। ਪਤੀ ਇੱਕ ਪਰਮੇਸ਼ਰ ਦਾ ਰੂਪ ਮੰਨੇ ਗਏ ਨੇ ਪਤਨੀ ਵਾਸਤੇ। ਜੇ ਪਤੀ ਨੂੰ ਛੱਡ ਦੇ, ਸਾਰੀ ਦੁਨੀਆ ਦੀ ਸੇਵਾ ਕਰੇ, ਉਹ ਔਰਤ ਕਦੇ ਨਰਕਾਂ 'ਚੋਂ ਨਹੀਂ ਨਿਕਲਦੀ।
ਜੀ।
ਸਾਰੀ ਦੁਨੀਆ ਨੂੰ ਛੱਡ ਦੇ, ਪਤੀ ਦਾ ਲੜ ਨਾ ਛੱਡੇ, ਉਹ ਕਦੇ ਨਰਕਾਂ 'ਚ ਨਹੀਂ ਜਾਂਦੇ।
ਵਾਹ ਜੀ।
ਹੁਣ ਤੁਹਾਨੂੰ ਥੱਲੇ ਦਿਖਾ ਰਹੇ ਹਾਂ।
ਅਸੀਂ ਨਰਕ ਦਿਖਾ ਰਹੇ ਹਾਂ।
ਉਹ ਬੰਦਾ ਪਰੇ ਰੇਹੜੀ ਜੋੜਿਆ ਜੀ।
ਉਹ ਪਰੇ ਪਿੱਛੇ।
ਕਿਸੇ ਦੇ ਕੋਈ ਰਾਹਾਂ 'ਚ ਰੋੜੇ ਪੱਥਰ ਸਿੱਟ ਦਿੰਦੇ ਨੇ, ਕਿਸੇ ਦੇ ਕੰਮ 'ਚ ਰੋੜਾ ਬਣ ਜਾਂਦੇ ਨੇ, ਵੀ ਵਿਗਾੜ ਦਿੰਦੇ ਨੇ ਕੰਮ ਨੂੰ। ਉਹਦੇ ਰਾਹਾਂ 'ਚ ਵੀ ਐਂ ਰੋੜੇ ਪੱਥਰ ਖਿੰਡ ਜਾਂਦੇ ਆ ਜਦੋਂ ਉਮਰ ਭੋਗ ਕੇ ਜਾਂਦਾ। ਫੇਰ ਜਮਦੂਤ ਰੇਹੜੇ ਜੋੜ ਕੇ ਭਾਰ ਖਿਚਾਉਂਦੇ ਆ, ਫੇਰ ਡੰਡਿਆਂ ਨਾਲ ਕੁੱਟਦੇ ਆ। ਉਹੀ ਰੋੜਿਆਂ ਦੀਆਂ ਫੇਰ ਠੋਕਰਾਂ, ਠੇਡੇ ਵੱਜਦੇ ਆ ਉਹਨੂੰ। ਉਹ ਜਿਹੜਾ ਸੂਲਾਂ ਤੇ ਪਿਆ, ਕੋਈ ਚੋਰੀਆਂ ਕਰਦੇ ਨੇ, ਕੋਈ ਠੱਗੀਆਂ ਕਰਦੇ ਨੇ, ਕਿਸੇ ਨਾਲ ਬੇਈਮਾਨੀਆਂ, ਸੂਲਾਂ ਤੇ ਪਾ ਕੇ ਜਮਦੂਤ ਫੇਰ ਸੰਗਲਾਂ ਨਾਲ ਕੁੱਟਦੇ ਆ। ਇਹ ਜਮ ਕਾ ਠੇਂਗਾ ਬੁਰਾ ਹੈ, ਉਹ ਨਾ ਸਹਿਆ ਜਾਈ। ਇਹ ਉਰਾਂ ਗੰਦ ਹੈ ਜੀ। ਔਰਤ ਹੈ ਚਾਹੇ ਬੰਦਾ, ਜਿਵੇਂ ਕੋਈ ਗੰਦੀਆਂ ਗਾਲਾਂ ਕੱਢਦੇ ਰਹਿੰਦੇ ਨੇ, ਗੰਦੇ ਨਸ਼ੇ ਕਰਦੇ ਨੇ, ਗੰਦਾ ਬੋਲਦੇ ਆ, ਇੱਥੇ ਗੰਦ ਸਿੱਟਦੇ ਨੇ। ਉਹ ਜਿਹਦੇ ਹੱਥ ਵੱਢੇ ਆ, ਕੋਈ ਝੂਠੀਆਂ ਗਵਾਹੀਆਂ ਦਿੰਦੇ ਨੇ, ਝੂਠੀਆਂ ਸੌਹਾਂ ਖਾਂਦੇ ਨੇ, ਝੂਠੀਆਂ ਦਲਾਲੀਆਂ ਕਰਦੇ ਆ, ਉਹਨਾਂ ਦੇ ਉੱਥੇ ਹੱਥ ਵੱਢ ਦਿੰਦੇ ਨੇ। ਵੱਢੇ ਜਾਣਗੇ ਦਲਾਲਾ ਹੱਥ ਤੇਰੇ, ਝੂਠੀਆਂ ਦਲਾਲੀਆਂ ਕਰੇ। ਇਹ ਜਿਹੜੇ ਮੁਰਗੇ ਵਗੈਰਾ ਖਾਂਦੇ ਨੇ, ਬੱਕਰੇ, ਉਹਨਾਂ ਨੂੰ ਚਰਖੜੀਆਂ ਤੇ ਬੰਨ੍ਹ ਕੇ ਥੱਲੇ ਅੱਗ ਮਚਾ ਕੇ ਫੇਰ ਜਮ ਅੱਗ ਤੇ ਭੁੰਨਦੇ ਆ ਜੀ। ਉਹ ਕੜਾਹਿਆਂ 'ਚ ਕੋਈ ਆਂਡਾ, ਮੀਟ, ਮੱਛੀ ਖਾਂਦੇ ਆ, ਉਬਲਦੇ ਪਾਣੀ ਕੜਾਹਿਆਂ ਸਿੱਟਦੇ ਨੇ। ਉਹ ਬੰਦਾ ਹੱਥ ਬੰਨ੍ਹੀ ਜਾਂਦਾ ਹੈ, ਜਮ ਫੜ ਕੇ ਉਹਨਾਂ ਨੂੰ ਵਿੱਚ ਸਿੱਟਦੇ ਆ।
ਇਹ ਜਿਹੜੇ ਨਿੱਕੀਆਂ ਕੁੜੀਆਂ ਮਾਰਦੇ ਨੇ, ਕੁੜੀ ਮਾਰਨਾ ਬਹੁਤ ਵੱਡਾ ਪਾਪ ਹੈ। ਉਹਨਾਂ ਨੂੰ ਕੋਹਲੂਆਂ ਕੁਲਹਾੜੀਆਂ 'ਚ ਪੀੜਿਆ ਜਾਂਦਾ ਹੈ। ਉਹ ਇਹਦੇ ਘਰ ਵਾਲਾ ਜਿਹਨੂੰ ਖਿੱਚੀ ਆਉਂਦੇ ਆ, ਉਹ ਵੀ ਬਰਾਬਰ ਦਾ ਹਿੱਸੇਦਾਰ ਹੈ, ਉਹਨੂੰ ਵੀ ਵਿੱਚ ਪੀੜਦੇ ਆ। ਜਿਹੜਾ ਕੁਲਹਾੜੀ ਗੇੜਦਾ, ਕੋਈ ਗੁਰੂ ਘਰਾਂ ਦੇ ਪੈਸੇ ਖਾ ਜਾਂਦੇ ਨੇ, ਮੰਦਰਾਂ ਦੇ, ਮਸੀਤਾਂ ਦੇ, ਉਹਨਾਂ ਨੂੰ ਗੇੜਨ ਲਾਉਂਦੇ ਆ। ਜਦੋਂ ਕੋਈ ਹੋਰ ਆ ਗਿਆ, ਇਹਨੂੰ ਵਿੱਚ ਪੀੜ ਦਿੰਦੇ ਆ, ਫਿਰ ਉਹ ਗੇੜਦਾ। ਇਹ ਜਿਹੜੇ ਰੱਬ ਦਾ ਨਾਂ ਨਹੀਂ ਲੈਂਦੇ, ਉਹਨਾਂ ਦੀ ਕੈਂਚੀ ਨਾਲ ਉੱਥੇ ਤਿਲ ਤਿਲ ਕਰਕੇ ਜੀਭ ਕੱਟੀ ਜਾਂਦੀ ਹੈ। ਇਹ ਜਿੰਨੇ ਪਾਪ ਕਰਦਾ ਇਹ ਬੰਦਾ, ਔਰਤ ਹੈ ਚਾਹੇ ਬੰਦਾ, ਉਹਦੇ ਪਾਪਾਂ ਦੀ ਪੰਡ ਉਹਦੇ ਸਿਰ ਤੇ ਧਰ ਦਿੰਦੇ ਨੇ। ਮੂਹਰੇ ਦਰਿਆ ਆਉਂਦਾ, ਸਮੁੰਦਰ ਕਹਿੰਦੇ ਆ, ਭਵ ਸਾਗਰ ਕਹਿੰਦੇ ਆ, ਉਹ ਪਾਰ ਕਰਨਾ ਪੈਂਦਾ। ਅੱਗੇ ਜਾਨਵਰ ਫੜਦੇ ਆ, ਪਿੱਛੇ ਮੁੜਦਾ ਜਮਦੂਤ, ਛੁਰੇ ਬਰਛੇ ਮਾਰਦੇ ਆ। ਕਹਿੰਦੇ ਨਾ ਅੱਗੇ ਲੰਘਿਆ ਜਾਂਦਾ, ਨਾ ਪਿੱਛੇ ਮੁੜਿਆ ਜਾਂਦਾ। ਐਂ ਲੋਕ ਪਾਰ ਕਰਦੇ ਆ, ਜਾਨਵਰ ਉਹਨਾਂ ਨੂੰ ਫੜਦੇ ਆ। ਉਹ ਇੱਕ ਔਰਤ ਹੈ, ਕੇਸਾਂ ਤੋਂ ਫੜੀ, ਪੈਰਾਂ ਤੋਂ, ਪਰ ਅੱਗ ਮੱਚੀ ਜਾਂਦੀ ਆ, ਉਹਦੇ ਵਿੱਚ ਸਿੱਟਦੇ ਆ। ਜਿਹੜੀ ਔਰਤ ਕੋਈ ਪਤੀ ਨੂੰ ਜਿਵੇਂ ਤਲਾਕ ਦੇ ਦਿੰਦੀਆਂ ਨੇ, ਗੰਦੀਆਂ ਗਾਲਾਂ ਕੱਢਦੀਆਂ ਨੇ, ਅਵਾਰਾ।